ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਕਤਲ ਦੀ ਸਾਜ਼ਿਸ਼ ਹੋ ਰਹੀ ਸੀ, ਉਹ ਵੀ ਉੱਤਰ ਪ੍ਰਦੇਸ਼ ਦੇ ਵਿੱਚ। ਕੀ ਹੈ ਪੂਰਾ ਮਾਮਲਾ, ਦੱਸਾਂਗੇ ਅੱਜ ਪੰਜਾਬ ਮੇਲ ਦੇ ਵਿੱਚ। ਸਤਿ ਸ਼੍ਰੀ ਅਕਾਲ, ਮੈਂ ਹਾਂ ਤਨੀਸ਼ਾ ਚੌਹਾਨ, ਲੈ ਕੇ ਹਾਜ਼ਰ ਹਾਂ Punjab Mail Bulletin ਦੀ ਸ਼ੁਰੂਆਤ ਕਰਦੇ ਹਾਂ, ਪਰ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਸੁਰਖੀਆਂ ਤੇ। ਸਾਬਕਾ ਮੁੱਖ ਮੰਤਰੀ ਨੂੰ ਮਾਰਨ ਦੀ ਸਾਜ਼ਿਸ਼, ਪ੍ਰਕਾਸ਼ ਸਿੰਘ ਬਾਦਲ ਨੂੰ ਰੈਲੀ ਦੇ ਵਿੱਚ ਮਾਰਨ ਦੀ ਪਲੈਨਿੰਗ ਹੋ ਰਹੀ ਸੀ। ਉੱਤਰ ਪ੍ਰਦੇਸ਼ ਤੋਂ ਹਥਿਆਰਾਂ ਸਮੇਤ ਕਾਬੂ ਹੋਏ ਨੇ ਤਿੰਨ ਬਦਮਾਸ਼। ਤਿੰਨ ਬਦਮਾਸ਼ਾਂ ਨੂੰ ਯੂਪੀ ਪੁਲਿਸ ਨੇ ਕੀਤਾ ਕਾਬੂ। ਰੈਲੀ ਦੇ ਵਿੱਚ ਕਰਨਾ ਚਾਹੁੰਦੇ ਸੀ ਪ੍ਰਕਾਸ਼ ਸਿੰਘ ਬਾਦਲ ਦਾ ਕਤਲ। ਯੂਪੀ ਪੁਲਿਸ ਨੇ ਕੀਤਾ ਸਾਜ਼ਿਸ਼ ਦਾ ਖੁਲਾਸਾ। ਸਮਾਗਮ 'ਚ ਘਿਰੇ ਅਕਾਲੀ ਨੇਤਾ sukhbir badal ਤੇ ਮਜੀਠੀਆ ਦਾ ਵਿਰੋਧ। ਦੋਹਾਂ ਲੀਡਰਾਂ ਨੂੰ ਦੇਖ ਲੋਕਾਂ ਦਾ ਚੜਿਆ ਪਾਰਾ। ਵਿਰੋਧ ਦਾ ਵੀਡੀਓ ਕੀਤਾ ਵਾਇਰਲ। ਦੋਹਾਂ ਖਿਲਾਫ ਹੋਈ ਨਾਅਰੇਬਾਜ਼ੀ। ਸੰਗਤ ਨੇ ਕੁਝ ਹੀ ਮਿੰਟਾਂ ਦੇ ਵਿੱਚ ਪੰਡਾਲ ਕੀਤਾ ਖਾਲੀ। ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ captain amarinder singh ਦੀ ਪ੍ਰੈਸ ਕਾਨਫਰੰਸ। ਬੇਅਦਬੀ ਮਾਮਲੇ ਤੇ ਰੱਖਿਆ ਸਰਕਾਰ ਦਾ ਰੁਖ। ਪੈਟਰੋਲ ਤੇ ਡੀਜ਼ਲ ਫਿਲਹਾਲ ਰਹਿਣਗੇ ਮਹਿੰਗੇ। ਕਿਸਾਨਾਂ ਦੇ ਦਰਦ ਨੂੰ ਸਮਝਣ ਦਾ ਕੀਤਾ ਦਾਅਵਾ। ਅਧਿਆਪਕਾਂ ਦੇ ਪ੍ਰਦਰਸ਼ਨ ਨੂੰ ਠਹਿਰਾਇਆ ਗਲਤ। ਨਵਜੋਤ ਕੌਰ ਸਿੱਧੂ ਦੇ ਸਵਾਲ ਤੇ ਹੋਏ ਗਰਮ। ਗੁਰੂ ਨਗਰੀ ਨੂੰ ਮਿਲੀ ਡੇਢ ਸੌ ਕਰੋੜ ਦੀ ਸੌਗਾਤ। ਕੈਪਟਨ ਨੇ ਪੰਦਰਾਂ ਮਿੰਟ ਦੇ ਦੌਰੇ ਦੇ ਵਿੱਚ ਖੁਸ਼ ਕੀਤੀ ਜਨਤਾ। ਰੇਲਵੇ ਦੇ ਨਾਲ ਜੁੜੇ ਪੰਜ ਫਲਾਈਓਵਰ ਦਾ ਕੀਤਾ ਉਦਘਾਟਨ। ਸਮਾਗਮ ਦੇ ਵਿੱਚ ਹਰਸਿਮਰਤ ਕੌਰ ਨੂੰ ਵੀ ਦਿੱਤਾ ਸੀ ਸੱਦਾ। ਹਰਸਿਮਰਤ ਦੀ ਸਟੇਜ ਤੇ ਕੁਰਸੀ ਰਹੀ ਖਾਲੀ। ਸਿੱਧੂ ਨੇ ਅਕਾਲੀਆਂ ਤੇ ਲਾਏ ਵਿਕਾਸ ਰੋਕਣ ਦੇ ਇਲਜ਼ਾਮ। ਸਰਕਾਰ ਵੱਲੋਂ ਕੀਤੇ ਪੁਖਤਾ ਪ੍ਰਬੰਧਾਂ ਦੇ ਦਾਅਵਿਆਂ ਦੀ ਖੁੱਲੀ ਪੋਲ। ਕਿਸਾਨਾਂ ਨੂੰ ਨਹੀਂ ਮਿਲ ਰਹੀਆਂ ਮੰਡੀਆਂ ਦੇ ਵਿੱਚ ਬੁਨਿਆਦੀ ਸਹੂਲਤਾਂ। ਪੀਣ ਵਾਲੇ ਪਾਣੀ ਦਾ ਵੀ ਨਹੀਂ ਪ੍ਰਬੰਧ। ਇਸ ਵਾਰ ਝੋਨੇ ਦਾ ਝਾੜ ਵੀ ਕਈ ਕੁਇੰਟਲ ਘਟਿਆ। ਮੌਸਮ ਦੀ ਬਦਮਿਜ਼ਾਜੀ ਰਹੀ ਝਾੜ ਘਟਣ ਦਾ ਕਾਰਨ। ਬਾਰਿਸ਼ਾਂ ਪੈਣ ਕਾਰਨ ਝੋਨੇ ਦੀ ਫਸਲ ਦੇ ਵਿੱਚ ਨਮੀ ਦੀ ਮਾਤਰਾ ਵਧੇਰੇ। ਲਿਫਟਿੰਗ ਤਾਂ ਹੋ ਰਹੀ ਹੈ, ਪਰ ਨਮੀ ਦੇ ਚੱਲਦਿਆਂ ਲਿਫਟਿੰਗ ਦੇ ਵਿੱਚ ਹੋ ਰਹੀ ਹੈ ਦੇਰੀ। ਪੰਜਾਬ ਮੇਲ ਦੀ ਸ਼ੁਰੂਆਤ ਕਰਦੇ ਹਾਂ ਅੱਜ ਦੀ ਸਭ ਤੋਂ ਵੱਡੀ ਖਬਰ ਦੇ ਨਾਲ। ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਕਤਲ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਸੀ, ਉਹ ਵੀ ਉੱਤਰ ਪ੍ਰਦੇਸ਼ ਦੇ ਵਿੱਚ। ਯੂਪੀ ਪੁਲਿਸ ਨੇ ਤਿੰਨ ਬਦਮਾਸ਼ਾਂ ਨੂੰ ਹਥਿਆਰਾਂ ਸਮੇਤ ਕਾਬੂ ਕੀਤਾ ਹੈ। ਪੂਰਾ ਕੇਸ ਦਿਖਾਉਂਦੇ ਹਾਂ। ਅਸਲਾ ਲੁੱਟ ਕੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਮਾਰਨ ਦੀ ਸਾਜ਼ਿਸ਼ ਉੱਤਰ ਪ੍ਰਦੇਸ਼ 'ਚ ਹੋ ਰਹੀ ਸੀ, ਜਿਸ ਦਾ ਖੁਲਾਸਾ ਕੀਤਾ ਉੱਤਰ ਪ੍ਰਦੇਸ਼ ਦੀ ਪੁਲਿਸ ਨੇ। ਸੱਤ ਅਕਤੂਬਰ ਨੂੰ ਹੋਈ ਰੈਲੀ ਦੇ ਲਈ ਇਹ ਸਾਜ਼ਿਸ਼ ਘੜੀ ਗਈ ਸੀ।
इन लोगों को सात तारीख सात अक्टूबर को parkash singh badal जी का पंजाब में तीन जगह कार्यक्रम था। पूर्व मुख्यमंत्री जो पंजाब के हैं, तो इनके सभा में गड़बड़ी करने का उद्देश्य था, फायरिंग करके ये सबसे गंभीर बात है और ये लोग रिलीजियस तरीके से भी पूरी तरीके से प्रभावित थे।
ਇਸ ਤੋਂ ਪਹਿਲਾਂ ਸ਼ਾਮਲੀ ਦੇ ਵਿੱਚ ਦੋ ਅਕਤੂਬਰ ਨੂੰ ਬਾਈਕ ਸਵਾਰ ਬਦਮਾਸ਼ਾਂ ਨੇ ਇੱਕ ਹੋਮਗਾਰਡ ਤੇ ਇੱਕ ਸਿਪਾਹੀ ਨੂੰ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਸੀ ਤੇ ਅਸਲਾ ਲੁੱਟ ਕੇ ਫਰਾਰ ਹੋ ਗਏ ਸੀ।
अक्टूबर की रात में झिंझाना थाना क्षेत्र से कमालपुर चौकी के पास जो पिकेट है उस पर बदमाशों ने अटैक करके पुलिस की दो राइफलें लूटी। एक इंसास राइफल थी बीस कारतूस और एक थ्री not three की राइफल थी और उसके दस कारतूस लूट के भाग गए और जो होमगार्ड ड्यूटी पर था उसको गोली मार दी गई थी। इसके बाद से ही लगातार जो मैनुअल और टेक्निकल इंटेलिजेंस का सहारा लेते हुए कल रात में तीन बजे के करीब ठीक चल रहा है। उन थान उन चौकी क्षेत्र झिंझाना थाना अंतर्गत पुलिस के साथ मुठभेड़ हुई, जिसमें से तीन बदमाश पकड़े गए। उसमें से दो बदमाशों को गोली लगी है। इसके अलावा हमारे तीन पुलिसकर्मी भी घायल हैं। घायल बदमाशों के पास से दोनों लूटी हुई राइफलें और कारतूस और एक थर्टी की पिस्टल बरामद हुई है।
ਇਸ ਖਬਰ ਨੇ ਹੜਕੰਪ ਮਚਾ ਦਿੱਤਾ ਹੈ। ਤੇ ਹੁਣ ਬੀਤੇ ਦਿਨ ਗੁਰਦਾਸਪੁਰ ਦੇ ਇੱਕ ਪਿੰਡ ਦੇ ਵਿੱਚ alkali dal ਦੇ ਪ੍ਰਧਾਨ sukhbir badal ਦਾ ਵਿਰੋਧ ਹੋਇਆ। ਵਿਰੋਧ ਦੇ ਵਿੱਚ ਸੰਗਤਾਂ ਨੇ ਪੂਰਾ ਪੰਡਾਲ ਹੀ ਖਾਲੀ ਕਰ ਦਿੱਤਾ। ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਛੋਟੇ ਘੁੰਮਣ ਦੇ ਵਿੱਚ ਬਾਬਾ ਹਜ਼ਾਰਾ ਸਿੰਘ ਛੋਟੇ ਘੁੰਮਣਾ ਦੀ ਬਰਸੀ ਸਮਾਗਮ ਮੌਕੇ ਸ਼੍ਰੋਮਣੀ alkali dal ਦੇ ਪ੍ਰਧਾਨ sukhbir badal ਤੇ ਸਾਬਕਾ ਮੰਤਰੀ bikram majithia ਦੇ ਆਉਣ ਤੇ ਦੀਵਾਨ ਸੁਣ ਰਹੇ ਲੋਕਾਂ ਦੇ ਵਿੱਚ ਹਲਚਲ ਪੈਦਾ ਹੋ ਗਈ। ਦੋਹਾਂ ਲੀਡਰਾਂ ਨੂੰ ਦੇਖ ਕੇ ਲੋਕਾਂ ਦਾ ਪਾਰਾ ਚੜ੍ਹ ਗਿਆ।
ਬੁੱਚੜ ਸੱਦੇ ਆ ਬੁੱਚੜ, ਬੁੱਚੜਾਂ ਨੂੰ ਨਹੀਂ ਬੋਲਣ ਦੇਣਾ, ਬੁੱਚੜਾਂ ਨੂੰ ਨਹੀਂ ਬੋਲਣ ਦੇਣਾ।
ਲੋਕਾਂ ਨੇ ਤੁਰੰਤ ਹੀ ਸੋਸ਼ਲ ਮੀਡੀਆ ਤੇ ਵੀਡੀਓਜ਼ ਪਾ ਕੇ ਆਪਣਾ ਗੁੱਸਾ ਜ਼ਾਹਰ ਕੀਤਾ। ਉਹਨਾਂ ਨਾਅਰੇਬਾਜ਼ੀ ਵੀ ਕੀਤੀ ਤੇ ਉੱਥੇ ਉਹਨਾਂ ਨੂੰ ਬੋਲਣ ਹੀ ਨਾ ਦਿੱਤਾ।
ਬੁੱਚੜ ਸੱਦੇ ਆ ਬੁੱਚੜ, ਬੁੱਚੜਾਂ ਨੂੰ ਨਹੀਂ ਬੋਲਣ ਦੇਣਾ, ਬੁੱਚੜਾਂ ਨੂੰ ਨਹੀਂ ਬੋਲਣ ਦੇਣਾ।
ਹਾਲਾਂਕਿ ਲੋਕਾਂ ਦੇ ਵਿਰੋਧ ਤੋਂ ਬਾਅਦ ਮੰਚ ਤੋਂ ਸ਼ਾਂਤ ਰਹਿਣ ਦੀ ਅਪੀਲ ਵੀ ਕੀਤੀ ਗਈ। ਮੁਰਦਾਬਾਦ ਦੇ ਨਾਅਰੇ ਲਾਉਂਦਿਆਂ ਸੰਗਤ ਨੇ ਕੁਝ ਹੀ ਮਿੰਟਾਂ ਦੇ ਵਿੱਚ ਪੰਡਾਲ ਖਾਲੀ ਕਰ ਦਿੱਤਾ। ਇਸ ਤੋਂ ਬਾਅਦ ਕਾਫੀ ਗਿਣਤੀ ਦੇ ਵਿੱਚ ਸੰਗਤ ਦੇ ਚਲੇ ਜਾਣ ਤੋਂ ਬਾਅਦ sukhbir badal ਨੂੰ ਸਨਮਾਨਿਤ ਕੀਤਾ ਗਿਆ, ਪਰ ਦੋਹਾਂ ਅਕਾਲੀ ਲੀਡਰਾਂ ਵਿੱਚੋਂ ਕਿਸੇ ਨੇ ਵੀ ਮੰਚ ਤੋਂ ਸੰਬੋਧਨ ਨਹੀਂ ਕੀਤਾ। ਪੰਜਾਬ ਮੇਲ 'ਚ ਵੇਲਾ ਇੱਕ ਛੋਟੀ ਜਿਹੀ ਬ੍ਰੇਕ ਦਾ, ਤੁਸੀਂ ਬਨੇ ਰਹੋ ABP SANJHA ਦੇ ਨਾਲ।
ਪੰਜਾਬ ਦੇ ਵਿੱਚ ਪੈਟਰੋਲ ਡੀਜ਼ਲ ਸਸਤਾ ਹੋਏਗਾ ਜਾਂ ਨਹੀਂ? ਬੇਅਦਬੀ ਮਾਮਲਿਆਂ ਦੇ ਉੱਤੇ ਪੰਜਾਬ ਸਰਕਾਰ ਦਾ ਕੀ ਸਟੈਂਡ ਰਹੇਗਾ? ਅਧਿਆਪਕਾਂ ਦੀ ਪੰਜਾਬ ਸਰਕਾਰ ਸੁਣੇਗੀ ਜਾਂ ਨਹੀਂ? ਨਵਜੋਤ ਕੌਰ ਸਿੱਧੂ ਨੇ captain amarinder singh ਦੀ ਸਰਕਾਰ ਨੂੰ ਚਾਰ ਨੰਬਰ ਦਿੱਤੇ ਸੀ, ਉਸ ਤੇ ਕੀ ਕਹਿ ਰਹੇ ਨੇ captain amarinder singh? ਦਿਖਾਉਂਦੇ ਹਾਂ ਅੱਜ captain amarinder singh ਮੁੱਖ ਮੰਤਰੀ ਪੰਜਾਬ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਪੰਜ ਵੱਡੇ ਸਵਾਲ।
ਜਿਸ ਦਿਨ ਵਿਧਾਨ ਸਭਾ ਦੀ ਮੀਟਿੰਗ ਹੋਈ ਹੈ, ਯੂਨੈਨਿਮਸਲੀ ਹਾਊਸ ਨੇ A to Z, including Mister Khaira's party, including the other other uh, A A P, uh, Akali the walkout ਕਰ ਗਏ ਸੀ। ਸਾਰੇ ਨੇ ਕਿਹਾ ਸੀ ਕਿ ਨਹੀਂ ਜੀ, ਐਸ I T ਬਣਾਓ, ਆਬਜੈਕਟ ਬੀਇੰਗ ਕਿ ਅਗਰ ਇਹ ਇੱਥੇ ਜਿਹੜੇ Akali Dal is guilty and if C B I is with the Government of India, ਕਿਤੇ ਇਹ ਨਾ ਹੋਏ ਕਿ C B I ਤੇ ਇਨਫਲੂਐਂਸ ਪੈ ਜਾਏ ਗਵਰਨਮੈਂਟ ਆਫ ਇੰਡੀਆ ਤੇ ਤੇ ਲੋਕ ਕੋਈ ਬਚ ਜਾਣ। Therefore, an S I T was called for. ਉਹ S I T 'ਚ I picked the best officers that we felt who were competent. Mister Pramod Kumar, who is ਚੌਦਾਂ ਸਾਲ ਆਪ C B I ਚ ਰਹੇ ਨੇ। He has investigated very major national cases, including the Augusta Westland case and other cases ਜਿਹੜੇ ਸੀ, ਤੇ ਉਹਨਾਂ ਨੂੰ he is very thoroughly conversant with the uh, procedures of uh, investigation. And two other I Gs we gave, two S S P we gave, and we left it open to them ਕਿ ਜਿਨ੍ਹਾਂ ਨੇ ਤੁਸੀਂ ਲੈਣਾ ਹੈ ਹੋਰ ਲੈ ਲਓ, but this investigation must commence fully. Now, this is about a month and a half old. The commission has got started, the S I T, uh, the Special Investigation Team has started its work. ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਜੋ ਕਰਨੀ ਸੀ before they start calling evidence, people for evidence, is on. And I want to make one thing clear, that it is my task to put up an S I T. But once an S I T is formed, under the law, I have no role to play in the S I T at all. I cannot take a report from them daily. I cannot give them any orders. I cannot do anything. They are an independent investigation agency which must conduct. Now, what they are supposed to do? They are supposed to reach a conclusion, and if they feel ਕਿ ਕੋਈ ਗੱਲ ਗੱਲ ਹੋਈ ਹੈ, then they take the case to the trial court. ਅਸੀਂ ਨਹੀਂ ਉਹਦੇ ਵਿੱਚ ਕੋਈ ਹਿੱਸਾ ਪਾ ਸਕਦੇ ਉਹਦੇ 'ਚ। Look, Punjab has three sources of income. We have petrol, which we can put up and down. Then we have excise duty ਹੈ ਸਾਡੇ ਕੋਲ, ਜਿਹੜੀ ਅਸੀਂ ਉਹਦੇ ਤੇ ਕੁਝ ਲਾ ਸਕਦੇ ਹਾਂ। And uh, what is the third one? Uh, Liquor, no, that is excise duty, and one more, huh? ਤੇ ਇੱਕ ਔਰ ਹੈ। That is all we have. ਹੁਣ ਅਗਰ ਅਸੀਂ ਇਹਨਾਂ ਨੂੰ ਅਸੀਂ ਪੈਟਰੋਲ ਪ੍ਰਾਈਸਸ ਡਾਊਨ ਕਰਾਂਗੇ ਤਾਂ how does Punjab function? ਸਭ ਕੁਝ ਤਾਂ ਗਵਰਨਮੈਂਟ ਆਫ ਇੰਡੀਆ ਨੇ ਸਾਂਭ ਲਿਆ। ਹੁਣ G S T ਤਾਂ ਸਾਰੀ ਉਹਨਾਂ ਦੇ ਕੋਲ ਹੈ। Everything is with them. Now they want to take the next over. G S T also they want, uh, petrol they also want to take. ਫਿਰ ਪੰਜਾਬ ਕੋਲ ਰਹਿ ਕੀ ਗਿਆ? ਫਿਰ ਸਾਡੀ ਵੀ ਛੁੱਟੀ ਕਰੋ। ਮੈਂ ਉਹੀ ਕਹਿ ਰਿਹਾ ਤੁਹਾਨੂੰ, let us we haven't had a meeting on that yet. We are waiting to see by the one minute. Let, let us wait. We were going to wait till the end of this month to see how the international prices react. Again, international prices, everything is based on Iran oil, okay? Iran oil, there is a problem at the moment. There has been spotted, I think satellite uh, spotting ਜਿਹੜੀ ਕੀਤੀ ਹੈ, ਉਹਦੇ ਵਿੱਚ ਸਮ ਮਾਝੇ ਦੇ ਵਿੱਚ, because ਉਹਨਾਂ ਦੀ ਪਹਿਲਾਂ ਵੱਢੀ ਗਈ ਸੀ ਔਰ ਖਾਸ ਕਰਕੇ ਬਾਸਮਤੀ, ਉੱਥੇ ਥੋੜੀ ਬਹੁਤੀ ਬਰਨਿੰਗ ਦਾ ਹੈ। ਦੇਖੋ, fact is this is a national law, the, the, the National Green Tribunal the law ਹੈ, though my sympathy is totally with the farmers. I have written to the Prime Minister, I have written to the Agriculture Minister and the Food Minister. ਜੇ ਜਦੋਂ ਤਾਈਂ ਤੁਸੀਂ ਇੱਕ ਸੌ ਰੁਪਏ ਕੁਇੰਟਲ ਹੋਰ ਤੁਸੀਂ ਕਿਸਾਨਾਂ ਨੂੰ ਨਹੀਂ ਦਿਓਗੇ, ਇਹ ਗੱਲ ਮੁੱਕਣੀ ਹੈ ਨਹੀਂ, because it is not possible for the farm. ਦੇਖੋ, ਮੇਰੇ ਕੋਲ ਸਾਢੇ ਸਤਾਰਾਂ ਲੱਖ ਪਰਿਵਾਰ ਨੇ ਜੋ ਕਿਸਾਨੀ ਦੇ ਵਿੱਚ ਪਏ ਹੋਏ ਨੇ, ਫਾਰਮ ਫਾਰਮ ਹੋਲਡਿੰਗਸ, ਨਾਟ ਪਰਿਵਾਰ ਬਟ ਫਾਰਮ ਹੋਲਡਿੰਗਸ। ਉਹਦੇ ਵਿੱਚੋਂ ਸਵਾ ਦਸ ਲੱਖ ਨੇ which are under five acres, and it is not possible for me to ask those five acres ਜਿੱਥੇ ਸੁਸਾਈਡਸ ਹੋ ਰਹੀਆਂ ਨੇ, ਜਿੱਥੇ ਲੋਕ ਆਪਣੇ ਬੱਚਿਆਂ ਨੂੰ ਰੋਟੀ ਨਹੀਂ ਖਵਾ ਸਕਦੇ, ਕਿ ਭਾਈ ਤੁਸੀਂ ਹੋਰ ਪੈਟਰੋਲ ਫੂਕੋ ਔਰ ਇੱਕ ਹੋਰ ਤੁਸੀਂ ਉੱਥੇ ਜਿਹੜੀ ਆਪਰੇਸ਼ਨ ਕਰੋ ਜਿਹਦੇ ਨਾਲ ਤੁਸੀਂ ਜੀਰੀ ਦੀ ਜੜ ਤੁਸੀਂ ਪੱਟ ਸਕੋ ਬਾਹਰ। It's not possible for me to say so and uh, there unless money is available. There are about forty thousand employees in Punjab which need regularization. Not only the eight thousand odd teachers, eight thousand eight hundred eighty-six teachers, but forty thousand. Now we have, it came, the, the ਸਾਡਾ minister and our department has been negotiating with this, uh, with this, with our, uh, with the te- teacher ਦਾ ਜਿਹੜਾ uh, delegation C, and ਉੱਥੇ ਉਹਨਾਂ ਨੂੰ ਉਹਨਾਂ ਨੂੰ ਆਪਸ਼ਨ ਦਿੱਤੀ ਸੀ ਕਿ ਜਾਂ ਤਾਂ ਜਿਹੜਾ ਤੁਹਾਨੂੰ ਪੈਸਾ ਹੁਣ ਮਿਲ ਰਿਹਾ, ਤੁਸੀਂ ਉਹੀ ਲਈ ਚੱਲੋ and carry on in that, or if you want to be regularized, then you have to come down to fifteen thousand three hundred. ten thousand three hundred ਤੁਹਾਨੂੰ ਮਿਲ ਰਿਹਾ, ਅਸੀਂ ਇਹਨੂੰ ਬੜ੍ਹਾ ਕੇ with grade pay included, it comes to fifteen thousand three hundred, which is less than the Government of India's rates. Government India is paying thirteen thousand nine hundred. ਅਸੀਂ ਪੰਦਰਾਂ ਹਜ਼ਾਰ ਤੇਰਾਂ ਸੌ ਉਹ ਟੀਚਰ ਨੂੰ ਕਿਹਾ ਸੀ। ਉਹ ਤੁਹਾਡੀ ਜਿਹੜੀ ਨੈਗੋਸ਼ੀਏਟਿੰਗ ਟੀਮ ਸੀ, ਉਹ ਮੰਨ ਕੇ ਗਈ।
Which was told to us in the cabinet that uh, ਇਹ agree ਹੋ ਗਿਆ and we therefore uh, agreed with this. Now it cannot be ਕਿ time and again ਇਹ ਜਿਹੀ ਗੱਲਾਂ, ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ employees ਨੇ, we can do as much as we can, but there are limitations. ਹੁਣ ਸਾਡੇ ਕੋਲ Punjab does not have the resource to do something like this which uh, which will uh, make forty-two thousand and regularize and then wait for another uh, thirty-two thousand employees to go on strike again for, for this to happen. So ਅਸੀਂ we have to do it very carefully. ਇਹਦੇ ਵਾਸਤੇ ਅਸੀਂ ਹੁਣ ਇਹਨੂੰ ਚੰਗੀ ਤਰ੍ਹਾਂ ਦੇਖ ਰਹੇ ਹਾਂ and it will come up in the Vidhan Sabha session, winter session, whatever the uh, we are able to achieve, recommend for all our employees.
Navjot Kaur says that she gives four number to the your government.
So, I,
That is, the government has failed. That is what Navjot Kaur is saying, sir.
but who is Navjot Kaur? She is not, not of our government. She is not a minister. She is not an M L A. She is nothing. So that's her opinion.
ਮੁੱਖ ਮੰਤਰੀ captain amarinder singh ਨੇ ਆਪਣੇ ਪੰਦਰਾਂ ਮਿੰਟ ਦੇ ਦੌਰੇ ਦੇ ਵਿੱਚ ਗੁਰੂ ਨਗਰੀ ਅੰਮ੍ਰਿਤਸਰ ਨੂੰ ਕਰੀਬ ਡੇਢ ਸੌ ਕਰੋੜ ਦੀ ਸੌਗਾਤ ਦਿੱਤੀ ਹੈ। ਗੁਰੂ ਨਗਰੀ ਅੰਮ੍ਰਿਤਸਰ ਨੂੰ ਅੱਜ ਮੁੱਖ ਮੰਤਰੀ captain amarinder singh ਨੇ ਆਪਣੇ ਪੰਦਰਾਂ ਮਿੰਟ ਦੇ ਦੌਰੇ ਦੇ ਵਿੱਚ ਕਰੀਬ ਡੇਢ ਸੌ ਕਰੋੜ ਦੀ ਸੌਗਾਤ ਦਿੱਤੀ। ਰੇਲਵੇ ਦੇ ਨਾਲ ਜੁੜੇ ਪੰਜ ਫਲਾਈਓਵਰਾਂ ਦਾ ਉਦਘਾਟਨ ਕੀਤਾ ਗਿਆ। ਆਪਣੇ ਪੰਜ ਮਿੰਟ ਦੀ ਸਪੀਚ ਦੇ ਵਿੱਚ ਗੁਰੂ ਨਗਰੀ ਦੀ ਜਨਤਾ ਨੂੰ ਖੁਸ਼ ਕਰ ਦਿੱਤਾ।
ਪੁਰਾਣੇ ਸ਼ਹਿਰਾਂ ਨੂੰ ਲੋੜ ਹੈ, ਆਬਾਦੀ ਵੱਧ ਰਹੀ ਹੈ, ਟ੍ਰੈਫਿਕ ਵੱਧ ਰਹੀ ਹੈ ਔਰ ਉਹਨੂੰ ਉਹਦੇ ਵਿੱਚ ਸੁਧਾਰ ਲਿਆਉਣ ਲਈ ਸਾਡੇ ਪੁਰਾਣੇ ਸ਼ਹਿਰਾਂ ਦੇ ਵਿੱਚ ਇਹ ਲੋੜ ਹੈ ਕਿ ਟ੍ਰੈਫਿਕ ਦੀ ਤਬਦੀਲੀ ਆਵੇ। ਤੁਸੀਂ ਜਿਹੜੇ ਦਿੱਲੀ ਜਾਂਦੇ ਰਹਿੰਦੇ ਹੋ, ਜਾਣਦੇ ਹੋ ਜਿਸ ਤਰੀਕੇ ਨਾਲ ਜੈਸੇ ਆਬਾਦੀ ਵਧੇ ਤਿਉਂ ਤਿਉਂ ਆਰ ਓ ਬੀਜ਼, ਹੋਰ ਸੜਕਾਂ, ਬਾਈਪਾਸਸ ਵਗੈਰਾ ਬਣਦੀਆਂ ਰਹਿੰਦੀਆਂ ਨੇ। ਸਾਡੇ ਪੰਜਾਬ ਦੇ ਵਿੱਚ ਇਹਦੀ ਘਾਟ ਸੀ। ਦੋ ਸ਼ਹਿਰ ਨੇ ਸਾਡੇ ਜਿੱਥੇ ਜ਼ਿਆਦਾ ਆਬਾਦੀ ਬੜੀ ਹੈ, ਇੱਕ ਅੰਮ੍ਰਿਤਸਰ ਔਰ ਇੱਕ ਲੁਧਿਆਣਾ। ਵੈਸੇ ਹੈ ਤਾਂ ਬਾਦਸ਼ਾਹ ਪੰਜ ਵੱਡੇ ਸ਼ਹਿਰ, ਲੇਕਿਨ ਇੱਥੇ ਜ਼ਿਆਦਾ ਆਪਣੇ ਟ੍ਰੈਫਿਕ ਦਾ ਵੀ ਇੱਥੇ ਵਾਧਾ ਹੋਇਆ, ਬੰਦਿਆਂ ਦਾ ਤਾਂ ਹੋਇਆ ਹੀ ਹੈ।
ਪਰ ਹਰ ਵਾਰ ਦੀ ਤਰ੍ਹਾਂ ਮੇਲਾ ਲੁੱਟਿਆ ਕੈਬਨਿਟ ਮੰਤਰੀ navjot sidhu ਨੇ। ਗੱਲਬਾਤ ਦਾ ਆਗਾਜ਼ ਕੀਤਾ ਸ਼ੇਰੋ ਸ਼ਾਇਰਾ ਨਾਲ।
ਜਮਹੂਰੀਅਤ ਹੁੰਦੀ ਹੈ ਲੋਕਤੰਤਰ। ਜਮਹੂਰੀਅਤ ਕੇ ਇਤਿਹਾਸ ਕਾ, ਇਹਨੂੰ ਬੜੇ ਧਿਆਨ ਨਾਲ ਸੁਣਨਾ, ਫੇਰ ਨਾ ਕਹਿਣਾ ਸਿੰਧੂ ਨੇ ਸ਼ੇਰ ਨਹੀਂ ਸੀ ਸੁਣਾਇਆ। ਜਮਹੂਰੀਅਤ ਕੇ ਇਤਿਹਾਸ ਕਾ, ਸਰ ਤੁਹਾਡੇ ਲਈ ਇੱਕ ਸ਼ੇਰ ਸੁਣਾ ਰਿਹਾ ਸੋਨੀ ਸਾਹਿਬ, ਮੈਂ ਸਰ ਲਈ ਸੁਣਾ ਰਿਹਾ।
ਸਰ ਜੀ, ਸਰ ਲਈ ਸੁਣਾ ਰਿਹਾ, ਫਿਰ ਐਵੇਂ ਮਿਸ ਨਾ ਕਰ ਦਿਓ। ਜਮਹੂਰੀਅਤ ਹੁੰਦੀ ਹੈ ਲੋਕਤੰਤਰ। जमहूरियत के इतिहास का, अमृतसर के विकास का जब इतिहास लिखा जाएगा, captain amarinder singh जी, पहले सफे पे सुनहरी अक्षरों में तुम्हारा नाम आएगा।
ਕੈਪਟਨ ਦੀ ਤਾਰੀਫ ਤੇ ਤਾਰੀਫ ਵੀ ਜ਼ਰਾ ਸੁਣ ਲਵੋ।
ਅੱਗੇ ਸੁਣੋ, ਭਾਈ ਤੇ ਮੈਂ ਦੁੱਕਾ ਮਾਰਿਆ, ਛਿੱਕਾ ਹੁਣ ਵੱਜਣਾ। ना तुमसे पहले कोई ऐसा था, ना तुम्हारे बाद कोई ऐसा होगा। ਖਟੈ ਠੋਕੋ ਹੁਣ, ਟਕਾ ਕੇ ਠੋਕੋ। ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇਣਾ, ਔਰ ਗੱਲ ਬੜੀ ਸਿੱਧੀ ਹੈ। ਮੈਂ ਕਦੇ ਕਦੇ ਇੱਕ ਪੁਲ ਦਾ ਉਦਘਾਟਨ ਦੇਖਿਆ, ਕਿਤੇ ਕਿਤੇ ਮੈਨੂੰ ਆਪਣੇ ਯਾਦ ਆਉਂਦੇ ਵਿਨੋਦ ਖੰਨਾ ਸਾਹਿਬ, ਉਹਨਾਂ ਨੇ ਗੁਰਦਾਸਪੁਰ 'ਚ ਇੱਕ ਬਣਾਇਆ ਸੀ ਪੰਦਰਾਂ ਵੀਹ ਸਾਲਾਂ ਦੇ ਵਿੱਚ। ਕਿਤੇ ਕਿਤੇ ਲੁਧਿਆਣੇ ਵਰਗੀ ਥਾਂ ਤੇ ਕੈਪਟਨ ਸਾਹਿਬ ਦੇ ਆਸ਼ੀਰਵਾਦ ਨਾਲ ਦੋ ਪੁਲਾਂ ਦਾ ਉਦਘਾਟਨ ਹੋ ਗਿਆ, ਵੀ ਭਾਈ ਭੱਜੇ ਭੱਜੇ ਗਏ, ਇਧਰੋਂ ਗਏ, ਭੱਜੇ ਗਏ ਇੱਧਰ। ਉਹ ਮਿੱਤਰ ਪਿਆਰਿਓ, ਅਸੀਂ ਇਲੈਕਸ਼ਨ ਅਗਲੀ ਇਲੈਕਸ਼ਨ ਨਹੀਂ ਨਹੀਂ ਲੜਿਆ, ਅੱਜ ਇਤਿਹਾਸ ਰਚਿਆ ਗਿਆ। ਕੈਪਟਨ ਸਾਹਿਬ ਨੇ ਅਗਲੀਆਂ ਪੀੜ੍ਹੀਆਂ ਦੇ ਲਈ ਬਾਬਾ ਬੋਹੜ ਬਣ ਕੇ ਪੰਜ ਪੁਲਾਂ ਦਾ ਉਦਘਾਟਨ ਕੀਤਾ। ਠੋਕੋ ਟਕਾ ਕੇ। ਅੱਜ ਤੱਕ ਕਿਸੇ ਬੰਦੇ ਨੇ ਪੰਜ ਪੁਲਾਂ ਦਾ ਉਦਘਾਟਨ, ਅੱਛਾ ਜਿਹੜਾ ਉਦਘਾਟਨ ਹੋਣਾ ਉਹਦਾ ਵੀ ਤੁਹਾਨੂੰ ਨਜ਼ਾਰਾ ਆ ਜਾਣਾ। ਐ ਅਸੀਂ ਬਟਨ ਦੱਬਣਾ, ਕੈਪਟਨ ਸਾਹਿਬ ਨੇ ਐ ਕਰਨਾ ਟੁਈ, ਤੇ ਸਾਰੇ ਪਾਸੇ ਉਦਘਾਟਨ ਠਾ। ਠੋਕੋ ਤਾੜੀ, ਇਹ ਵੀ ਨਵਾਂ ਹੈ, ਉਹ ਵੀ ਨਹੀਂ ਹੋਇਆ ਮਿੱਤਰੋ।
ਇਸ ਸਮਾਗਮ ਦੇ ਵਿੱਚ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੂੰ ਵੀ ਸੱਦਿਆ ਗਿਆ ਸੀ, ਪਰ ਉਹ ਨਹੀਂ ਪਹੁੰਚੀ।
ਕੁਰਸੀਆਂ ਖਾਲੀਆਂ ਪਈਆਂ, ਅਸੀਂ ਛੱਡੀਆਂ ਸੀ, ਦੇਖ ਲਓ। ਇਹ captain amarinder singh ਜੀ ਦੀ ਸੋਚ ਹੈ। ਵਿਜੇ ਸਾਂਪਲਾ, ਹਰਸਿਮਰਤ ਬਾਦਲ ਤੇ ਇੱਕ ਸ਼ਵੇਤ ਮਲਕ ਸਾਹਿਬ, ਜਿਨ੍ਹਾਂ ਨੇ ਡਿੰਗੇ ਪਾਏ, ਅਸੀਂ ਉਹਨਾਂ ਦੀਆਂ ਕੁਰਸੀਆਂ ਲਵਾਈਆਂ। ਇਹ ਵੇਖ ਲਿਓ, ਜਿਨ੍ਹਾਂ ਨੇ ਪੁਲਾਂ ਨੂੰ ਕਤਲ ਕੀਤਾ ਪਹਿਲਾਂ, ਅਸੀਂ ਉਹਨਾਂ ਦੀਆਂ ਕੁਰਸੀਆਂ ਲਵਾਈਆਂ, ਉਹ ਆਏ ਨਹੀਂ। ਪਤਾ ਨਹੀਂ ਸ਼ਾਇਦ ਰੱਬ ਜਾਣੇ ਕੀ ਗੱਲ ਹੋਊਗਾ, ਪਰ ਅੱਜ ਪੋਜ਼ਿਟਿਵ ਦਿਲ ਹੈ, ਬਹਾਰ ਆਈ ਹੈ। ਕੈਪਟਨ ਸਾਹਿਬ ਕੀ ਆਏ, ਅੱਜ ਬਹਾਰ ਆਈ ਹੈ।
ਜਾਂਦੇ ਜਾਂਦੇ alkali dal ਤੇ ਤੰਜ ਕੱਸਣਾ ਸਿੱਧੂ ਕਿਵੇਂ ਭੁੱਲਦੇ?
ਮਿੱਤਰੋ, ਭੰਡਾਰੀ ਪੁਲ ਉਦੋਂ ਅੱਠ ਕਰੋੜ ਦਾ ਬਣਦਾ ਸੀ, ਅੱਠ ਕਰੋੜ ਦਾ, ਅੱਜ ਬਾਈ ਕਰੋੜ ਦਾ ਬਣਦਾ ਹੈ। ਮੈਨੂੰ ਇਹ ਕਿਹਾ ਗਿਆ ਅੱਠ ਲੱਖ ਦੀ ਫੀਸ ਨਹੀਂ ਭਰਨ ਦੇਣੀ ਤੈਨੂੰ ਤੇ ਇਹ ਪੁਲ ਨਹੀਂ ਬਣਨਾ। ਇਹ ਆ ਫੋਰੈਸਟ ਚੌਂਕ ਜਿੱਥੇ ਅਸੀਂ ਖੜੇ ਅੱਜ ਪੁਲ ਦਾ ਉਦਘਾਟਨ ਕਰ ਰਹੇ ਹਾਂ, ਇਹ ਕਿਹਾ ਗਿਆ ਕਿ ਇਹ I S I building ਦੇ ਨੇੜੇ ਹੈ, ਇਸ ਕਰਕੇ ਸਿੱਧੂ ਤੇਰੇ ਪੈਸੇ ਪੂਸੇ ਜਿਹੜੇ ਜਮ੍ਹਾਂ ਕਰਾਏ ਆ ਇਹਨੂੰ ਸੰਧਾਰੇ ਰੱਖ। ਜਿਹੜੇ ਤਿੰਨ ਬਾਕੀ ਪੁਲਾਂ ਦੇ ਪੈਸੇ ਜਮ੍ਹਾਂ ਕੈਪਟਨ ਸਾਹਿਬ ਮਾਨਸਾ ਭੇਜਤੇ, ਬਠਿੰਡੇ ਭੇਜਤੇ। ਦੇਖ ਲਓ, ਕਰੇ ਕੱਲੂ ਮਰੇ ਲੱਲੂ, ਪੈਸਾ ਅੰਮ੍ਰਿਤਸਰ ਦਾ ਤੇ ਇੱਥੋਂ ਸ਼ਿਉਂ ਕਿਤੇ ਕਿਤੇ ਹੋਰ। ਤੇ ਮੈਂ ਭੁੱਖ ਹੜਤਾਲ ਤੇ ਬੈਠਾ, ਭੁੱਖ ਹੜਤਾਲ ਤੇ ਬੈਠਾ ਦੋ ਹਜ਼ਾਰ ਚੌਦਾਂ ਚ ਇਲੈਕਸ਼ਨਾਂ ਤੋਂ ਪਹਿਲਾਂ, ਤੇ ਮੇਰੇ ਬੈਠਣ ਤੋਂ ਪਹਿਲਾਂ ਬਾਦਲ ਸਾਹਿਬ ਦੀ ਚਿੱਠੀ ਆਈ ਔਰ ਬਾਦਲ ਸਾਹਿਬ ਨੇ ਕਿਹਾ ਛੇ ਮਹੀਨਿਆਂ ਦੇ ਵਿੱਚ ਸਾਰੇ ਪੁਲ ਬਣਾਵਾਂਗੇ।
ਛੇ ਮਹੀਨਿਆਂ ਦੇ ਵਿੱਚ ਇਹ ਰਾਜ ਨਹੀਂ ਸ਼ੇਰ ਆ।
ਸਿੱਧੂ ਨੇ ਅਕਾਲੀਆਂ ਤੇ ਆਪਣੀ ਸਰਕਾਰ ਵੇਲੇ ਵਿਕਾਸ ਰੋਕਣ ਦੇ ਇਲਜ਼ਾਮ ਵੀ ਲਾਏ ਤੇ captain amarinder singh ਨੂੰ ਤਾਂ ਪੁਚਕਾਰਦੇ ਹੀ ਰਹੇ। ਪੰਜਾਬ ਮੇਲ 'ਚ ਫਿਰ ਤੋਂ ਵੇਲਾ ਇੱਕ ਛੋਟੀ ਜਿਹੀ ਬ੍ਰੇਕ ਦਾ, ਤੁਸੀਂ ਬਣੇ ਰਹੋ ABP ਸਾਂਝਾ ਦੇ ਨਾਲ। ਪੰਜਾਬ ਮੇਲ ਦੇ ਵਿੱਚ ਹੁਣ ਗੱਲ ਅਨਾਜ ਮੰਡੀਆਂ ਦੀ। ਮੰਡੀਆਂ ਦੇ ਵਿੱਚ ਕੀ ਨੇ ਹਾਲਾਤ, ਉਸ ਦੇ ਲਈ ਦੇਖਦੇ ਹਾਂ ਖਾਸ ਰਿਪੋਰਟ।
ਅਨਾਜ ਮੰਡੀਆਂ ਦੇ ਵਿੱਚ ਝੋਨੇ ਦੀ ਆਮਦ ਸ਼ੁਰੂ ਹੋ ਚੁੱਕੀ ਹੈ। ਇੱਕ ਅਕਤੂਬਰ ਤੋਂ ਲਗਾਤਾਰ ਕਿਸਾਨ ਆਪਣੀ ਫਸਲ ਨੂੰ ਲੈ ਕੇ ਮੰਡੀਆਂ ਦੇ ਵਿੱਚ ਆ ਰਹੇ ਹੈ। ਇਸ ਵੇਲੇ ਅਸੀਂ ਖਰੜ ਦੀ ਅਨਾਜ ਮੰਡੀ ਦੇ ਵਿੱਚ ਮੌਜੂਦ ਹਾਂ। ਸਾਡੇ ਨਾਲ ਕੁਝ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲ ਕਰਨੀ ਚਾਹਾਂਗੇ, ਜਾਨਣਾ ਚਾਹਾਂਗੇ ਕਿ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਪੇਸ਼ ਆ ਰਹੀਆਂ। ਤੁਸੀਂ ਕਿੰਨੇ ਦਿਨਾਂ ਤੋਂ ਮੰਡੀ ਦੇ ਵਿੱਚ ਆਏ ਹੋ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਜਿਹੜੀਆਂ ਤੁਹਾਨੂੰ ਦਰਪੇਸ਼ ਆ ਰਹੀਆਂ ਨੇ?
ਮੈਂ ਪਹਿਲੀ ਅਕਤੂਬਰ ਤੋਂ ਲੈ ਕੇ ਆ ਰਿਹਾ ਜੀ। ਕਿਸੇ ਦਿਨ ਦੋ ਰਾਤਾਂ ਲਾਉਣੇ ਪੈਂਦੇ ਜੀ। ਮੋਇਸਚਰ ਹੁੰਦਾ ਦੋ ਤਿੰਨ ਪੁਆਇੰਟ ਦਾ ਫਰਕ, ਆੜ੍ਹਤੀ ਚੱਕਦੇ ਨਹੀਂ ਹੈਗੇ। ਉਰੇ ਸਾਨੂੰ ਮੱਛਰ ਨੂੰ ਵੀ ਆਪਣਾ ਸਰੀਰ ਖੁਲਾਉਣਾ ਪੈਂਦਾ। ਬਾਕੀ ਜਿਹੜੀ ਸਾਡੀ ਉਹ ਹੈ ਮੋਇਸਚਰ ਅਸੀਂ ਦੇਖਦੇ ਹਾਂ ਤਾਂ ਸਾਰੀ ਜੀਰੀ ਸਾਡੀ ਫਸਲ ਗਿਰ ਜਾਂਦੀ ਹੈ।
ਆੜ੍ਹਤੀਏ ਕੀ ਕਾਰਨ ਦੱਸ ਰਹੇ ਨੇ ਫਸਲ ਨਾ ਚੁੱਕਣ ਦਾ?
ਉਹ ਕਹਿੰਦੇ ਸਤਾਰਾਂ ਤੋਂ ਵੱਧ ਮੋਇਸਚਰ ਸਰਕਾਰ ਨਹੀਂ ਅਲਾਉ ਕਰਦੀ। ਮੋਇਸਚਰ ਇਹਦੇ ਮੌਸਮ ਦੇ ਹਿਸਾਬ ਨਾਲ ਅਠਾਰਾਂ, ਉੱਨੀ, ਵੀਹ ਤੱਕ ਆਉਂਦਾ ਜੀ, ਬਾਈ ਵੀ ਆਉਂਦਾ ਕਿਸੇ ਖੇਤ ਦਾ।
ਤੁਸੀਂ ਕਿੰਨੇ ਦਿਨਾਂ ਤੋਂ ਮੰਡੀ ਦੇ ਵਿੱਚ ਬੈਠੇ ਹੋ?
ਮੈਂ ਸਾਨੂੰ ਦੋ ਦਿਨ ਹੋ ਗਏ ਜੀ। ਅੱਜ ਸਾਡੇ ਦਾ ਜੀਰੀ ਦਾ ਮੋਇਸਚਰ ਵੀਹ ਪੁਆਇੰਟ ਆ ਰਿਹਾ ਜੀ, ਤੇ ਆੜ੍ਹਤੀ ਸਾਨੂੰ ਕਹਿੰਦਾ ਵੀ ਇਹ ਹਾਲੇ ਚੱਕਣੀ ਨਹੀਂ ਹੈ ਜੀ ਅਸੀਂ, ਤੇ ਉਹਦੇ ਕਾਰਨ ਸਾਨੂੰ ਪਰੇਸ਼ਾਨੀ ਆ ਰਹੀ ਹੈ। ਅਸੀਂ ਸਰਕਾਰ ਤੋਂ ਬੇਨਤੀ ਕਰਦੇ ਹਾਂ ਜੀ ਵੀ ਸਾਡਾ ਮੋਇਸਚਰ ਵੀਹ ਪੁਆਇੰਟ ਤੱਕ ਬੰਨਿਆ ਜਾਵੇ ਤਾਂ ਜੋ ਸਾਨੂੰ ਸਾਡੀ ਫਸਲ ਚ ਚੱਕੀ ਜਾਵੇ ਟਾਈਮ ਸਿਰ ਤੇ ਸਾਨੂੰ ਦਿੱਕਤ ਨਾ ਆਵੇ।
ਕੁਝ ਕਿਸਾਨ ਆਗੂ ਵੀ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਤੋਂ ਵੀ ਕਿਸਾਨਾਂ ਦੀਆਂ ਸਮੱਸਿਆਵਾਂ ਦੇ ਬਾਰੇ ਜਾਨਣਾ ਚਾਹਾਂਗੇ। ਕਿਸਾਨਾਂ ਦੀਆਂ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਨੇ ਇਸ ਵੇਲੇ ਮੰਡੀ ਦੇ ਵਿੱਚ? ਕੀ ਸਾਰੇ ਪ੍ਰਬੰਧ ਨੇ ਜਿਹੜੇ ਸਰਕਾਰ ਵੱਲੋਂ ਦਾਅਵੇ ਕੀਤੇ ਗਏ ਨੇ ਕਿ ਪ੍ਰਬੰਧ ਨੇ ਮੰਡੀਆਂ ਦੇ ਵਿੱਚ ਪੁਖਤਾ ਨੇ, ਕਿ ਉਹ ਸਾਰੇ ਪ੍ਰਬੰਧ ਪੁਖਤਾ ਨੇ ਮੰਡੀਆਂ ਦੇ ਵਿੱਚ?
ਇੱਥੇ ਇੱਕ ਤਰੀਕ ਤੇ ਸਰਕਾਰ ਦਾਅਵੇ ਕਰਦੀ ਹੈ ਵੀ ਮੰਡੀਆਂ 'ਚ ਖਰੀਦ ਸ਼ੁਰੂ ਹੋ ਗਈ। ਅਸੀਂ ਪੰਜ ਨੂੰ ਅਸੀਂ ਮੰਡੀ 'ਚ ਆਏ, ਬਿਲਕੁਲ ਖਰੀਦ ਨਹੀਂ ਸ਼ੁਰੂ ਹੋਈ। ਤੇ ਡੀ ਐਫ ਓ ਨੂੰ ਟੈਲੀਫੋਨ ਕਰਿਆ ਵੀ ਜੀ ਖੈੜ ਦੀ ਮੰਡੀ 'ਚ ਖਰੀਦ ਕਿਉਂ ਨਹੀਂ ਸ਼ੁਰੂ ਹੋਈ? ਕਹਿੰਦੀ ਹੋ ਕਹਿੰਦਾ ਹੋ ਗਈ ਜੀ। ਮਾਂ ਕੀ ਜੀ ਹੋ ਗਈ? ਤਿੰਨ ਦੁਕਾਨਾਂ ਤੇ ਸ਼ੁਰੂ ਹੋਈ ਹੈ, ਬਾਕੀ ਪੰਦਰਾਂ ਦੁਕਾਨਾਂ ਕਿੱਥੇ ਜਾਣਗੀਆਂ? ਇਸ ਲਈ ਸਰਕਾਰ ਦੇ ਝੂਠੇ ਦਾਅਵੇ ਹੈ। ਪੰਜ ਤਰੀਕ ਨੂੰ ਅਸੀਂ ਜਦੇ ਅਲਾਟਮੈਂਟ ਹੋ ਗਈ ਸ਼ੈਲਰਾਂ ਦੀ, ਜਦੇ ਇਹਨਾਂ ਨੇ ਬੋਲੀ ਸ਼ੁਰੂ ਕਰਾਈ ਹੈ, ਪਹਿਲਾਂ ਕੋਈ ਬੋਲੀ ਨਹੀਂ ਕਰਾਈ।
ਹੋਰ ਦੱਸਦਾ ਮੈਂ, ਜਿਹੜਾ ਮੋਇਸਚਰ ਹੈ ਉਹ ਵੱਧ ਆ ਰਿਹਾ ਕਿਉਂਕਿ ਬਾਰਿਸ਼ਾਂ ਲੇਟ ਹੋਈਆਂ। ਕਿਸਾਨ ਕੋਲ ਕਿਹੜਾ ਤਰਪਾਲਾਂ ਵੀ ਆਪਣੇ ਖੇਤਾਂ 'ਚ ਤਾਣ ਲਊਗਾ ਉਹ।
ਗੱਲ ਕਿਸਾਨਾਂ ਦੀਆਂ ਸਮੱਸਿਆਵਾਂ ਦੀ ਕਰੀਏ ਤਾਂ ਕਿਸਾਨ ਇਸ ਵੇਲੇ ਬੇਹੱਦ ਪਰੇਸ਼ਾਨ ਨੇ। ਬਾਰਦਾਨਾ ਉਹਨਾਂ ਨੂੰ ਮਿਲ ਨਹੀਂ ਰਿਹਾ, ਪੁਰਾਣਾ ਬਾਰਦਾਨਾ ਮਿਲ ਰਿਹਾ ਹੈ, ਲਿਫਟਿੰਗ ਹੋ ਰਹੀ ਹੈ, ਪਰ ਉਹਦੇ ਵਿੱਚ ਮੋਇਸਚਰ ਹੋਣ ਕਰਕੇ ਫਸਲ ਹਲੇ ਵੀ ਮੰਡੀਆਂ ਦੇ ਵਿੱਚ ਪਈ ਹੈ। ਕਿਸਾਨਾਂ ਲਈ ਮੰਡੀਆਂ ਦੇ ਵਿੱਚ ਕੋਈ ਪ੍ਰਬੰਧ ਨਹੀਂ ਹੈ। ਖਰੜ ਦੀ ਇਹ ਮੰਡੀ ਹੈ ਜਿੱਥੇ ਅਸੀਂ ਇਸ ਵੇਲੇ ਖੜੇ ਹਾਂ। ਕਿਸਾਨ ਬੇਹੱਦ ਪਰੇਸ਼ਾਨ ਨੇ, ਚਾਹੇ ਨਿੱਜੀ ਕੰਪਨੀਆਂ ਦੇ ਵੱਲੋਂ ਖਰੀਦ ਕੀਤੀ ਜਾ ਰਹੀ ਹੈ, ਉਹਨਾਂ ਨੂੰ ਬਣਦਾ ਭਾਅ ਜਿਹੜਾ ਨਹੀਂ ਦਿੱਤਾ ਜਾ ਰਿਹਾ। ਕਿਸਾਨ ਸੂਬਾ ਸਰਕਾਰ ਤੇ ਵੀ ਭੜਾਸ ਕੱਢ ਰਹੇ ਨੇ ਕਿ ਸੂਬਾ ਸਰਕਾਰ ਨੇ ਦਾਅਵੇ ਬਹੁਤ ਵੱਡੇ ਕੀਤੇ ਸੀ, ਵਾਅਦੇ ਕੀਤੇ ਸੀ ਉਹਨਾਂ ਦੇ ਨਾਲ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਸੀ, ਪਰ ਇਸ ਵੇਲੇ ਜ਼ਮੀਨੀ ਹਕੀਕਤ ਕੀ ਹੈ, ਕਿਸਾਨਾਂ ਦੀ ਜ਼ੁਬਾਨੀ ਤੁਸੀਂ ਵੀ ਸੁਣ ਲਿਆ।
ਪੰਜਾਬ ਮੇਲ ਚ ਅੱਜ ਦੇ ਲਈ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਪਰ ਅੱਜ A B P ਸਾਂਝਾ ਸਪੈਸ਼ਲ ਚ ਦਿਖਾਵਾਂਗੇ। A B P ਸਾਂਝਾ ਦੇ ਨਿਊਜ਼ ਰੂਮ ਚ ਪਹੁੰਚਿਆ ਖੁਦ ਰਾਵਣ।